ਸਤਿਗੁਰੂ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ, ਮਹਾਂਪੁਰਖ ਬ੍ਰਹਮ ਗਿਆਨੀ, ਜਿਨ੍ਹਾਂ ਨੇ ਬੇਅੰਤ ਬੰਦਗੀ ਕੀਤੀ ਤੇ ਸਤਿਗੁਰੂ ਮਹਾਰਾਜ ਜੀ ਜਦੋਂ ਦਮਦਮਾ ਸਾਹਿਬ ਆਏ ਤਾਂ ਸਤਿਗੁਰੂ ਜੀ ਦੇ ਪਾਵਨ ਸਰੂਪਾਂ ਨੂੰ ਲਿਖਣ ਦੀ ਸੇਵਾ ਅਤੇ ਸਾਰੀ ਸੇਵਾ ਭਾਈ ਸਾਹਿਬ ਭਾਈ ਮਨੀ ਸਿੰਘ ਅਤੇ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ, ਸ਼ਹੀਦ ਭਾਈ ਮਨੀ ਸਿੰਘ ਸਾਹਿਬ ਅਤੇ ਹੋਰ ਸਿੰਘਾਂ ਨੇ ਕੀਤੀ। ਉਸ ਤੋਂ ਉਪਰੰਤ ਆਪਣੇ ਸਰੀਰ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਿਵਰਿਤ ਭੇਟਾ ਕਰ ਦਿੱਤੇ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਬਹੁਤ ਵੱਡੇ ਸ਼ਹੀਦ, ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ, ਸਾਰੇ ਯੁੱਗਾਂ ਦੇ ਵਿੱਚ ਹੀ ਇਹ ਮਹਾਂਪੁਰਖ ਇਸੇ ਤਰ੍ਹਾਂ ਬ੍ਰਹਮ ਰੂਪ ਹੋ ਕੇ ਆਉਂਦੇ ਨੇ ਸੰਸਾਰ ਦੇ ਭਲੇ ਲਈ। ਹੁਣ ਕਲਯੁਗ ਵਿੱਚ ਫਿਰ ਅਵਤਾਰ ਧਾਰਿਆ। ਸੋ ਗੁਰਮੁਖਾਂ ਨੇ ਸੰਗਤ ਨੂੰ ਜੋੜਨ ਵਾਸਤੇ ਅਤੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ, ਚੌਪਹਿਰਾ ਸਾਹਿਬ ਦੀ ਮਰਿਆਦਾ ਪ੍ਰਗਟ ਹੋਈ। ਪਹਿਲਾਂ ਵੀ ਗੁਰਸਿੱਖ ਇਸ ਤਰ੍ਹਾਂ ਬੰਦਗੀ ਕਰਦੇ ਰਹੇ ਨੇ, ਮਹਾਰਾਜ ਵੇਲੇ ਵੀ ਇਹ ਚੱਲਦਾ ਰਿਹਾ ਹੈ। ਸੋ ਗੁਰੂ ਪਿਆਰਿਓ, ਚੌਪਹਿਰਾ ਸਾਹਿਬ ਬਹੁਤ ਹੀ ਤੁਹਾਨੂੰ ਜ਼ਿਆਦਾ ਕਿਰਪਾ ਦਿਵਾਉਂਦਾ ਹੈ। ਇੱਕ ਤਾਂ ਹੁੰਦਾ ਕਿਤੋਂ ਸੁਣ ਲੈਣਾ ਬਈ ਚਲੋ ਚੌਪਹਿਰਾ ਸਾਹਿਬ ਕੱਟੋ ਭਾਈ, ਕੋਈ ਨਹੀਂ, ਦੇਖਾਂਗੇ ਕੀ ਹੋਊ। ਇੱਕ ਹੁੰਦਾ ਪ੍ਰੈਕਟੀਕਲੀ ਦੇਖਣਾ, ਉਹਦਾ ਰਿਜ਼ਲਟ ਜਦੋਂ ਸਾਹਮਣੇ ਆਉਂਦਾ ਹੈ। ਕੋਈ ਸਾਡੇ ਹੈਗੇ ਨੇ ਜਾਣਕਾਰ ਭੈਣ, ਉਹਨਾਂ ਦੇ ਬੱਚਿਆਂ ਨੂੰ ਕੈਂਸਰ ਹੋ ਗਿਆ ਸੀ ਤੇ ਉਹ ਨਾਲੇ ਅੰਮ੍ਰਿਤ ਵੀ ਨਹੀਂ ਛਕਿਆ ਹਲੇ ਉਹਨਾਂ ਨੇ। ਜਦੋਂ ਬੱਚੇ ਨੂੰ ਕੋਈ ਕਸ਼ਟ ਆਉਂਦਾ ਤੇ ਫਿਰ ਮਾਂ ਪਿਓ ਦੇ ਉੱਤੇ ਬਹੁਤ ਜ਼ਿਆਦਾ ਮਤਲਬ ਮਨ ਦੇ ਉੱਤੇ ਭਾਰ ਆ ਜਾਂਦਾ ਹੈ। ਤੇ ਭਜਨ ਬੰਦਗੀ ਉਹ ਪਹਿਲਾਂ ਵੀ ਕਰਦੇ ਸੀ, ਪਰ ਫਿਰ ਜ਼ਿਆਦਾ ਕਰਨ ਲੱਗ ਗਏ ਜਦੋਂ ਇਸ ਤਰ੍ਹਾਂ ਦੀ ਗੱਲ ਹੋਈ। ਚੌਪਹਿਰਾ ਸਾਹਿਬ ਉਹ ਭੈਣ ਨੇ ਕੱਟਣਾ, ਉਹ ਭਾਈ ਸਾਹਿਬ ਜਿਹੜੇ ਸੀਗੇ ਉਹਨਾਂ ਨੇ ਵੀ ਬੰਦਗੀ ਵਧਾ ਦਿੱਤੀ ਤੇ ਬੱਚੇ ਦਾ ਕੈਂਸਰ ਦਾ ਰੋਗ ਮਹਾਰਾਜ ਜੀ ਨੇ ਦੂਰ ਕਰਤਾ। ਬੱਚਾ ਅੱਜ ਹੁਣ ਵੀ ਹੈ ਬਿਲਕੁਲ ਠੀਕ ਹੈ, ਮਹਾਰਾਜ ਦੀ ਕਿਰਪਾ, ਬਹੁਤ ਕਿਰਪਾ ਹੈ ਸੱਚੇ ਪਾਤਸ਼ਾਹ ਦੀ। ਡਾਕਟਰ ਕਹਿੰਦੇ ਸੀ ਵੀ ਨਹੀਂ, ਕੁਝ ਨਹੀਂ ਹੋ ਸਕਦਾ ਵੀ ਕਿਉਂਕਿ ਖੇਡ ਕੁਝ ਹੋਰ ਸੀਗੀ, ਪਰ ਗੁਰੂ ਸਾਹਿਬ ਨੇ ਕਿਰਪਾ ਕਰ ਦਿੱਤੀ। ਸੋ ਗੁਰੂ ਪਿਆਰੇ, ਚੌਪਹਿਰਾ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਅਤੇ ਸਮੂਹ ਸ਼ਹੀਦ, ਇਕੱਲੇ ਬਾਬਾ ਦੀਪ ਸਿੰਘ ਜੀ ਨਹੀਂ, ਸਮੂਹ ਸ਼ਹੀਦ ਫੌਜਾਂ ਆਉਂਦੀਆਂ ਨੇ ਉੱਥੇ। ਇੱਕ ਗੁਰਮੁਖ ਰੂਹ ਹੋਈ ਹੈ, ਉਹਨਾਂ ਕੋਲ ਜਾ ਕੇ ਕਿਸੇ ਸਿੰਘ ਨੇ ਕਿਹਾ ਵੀ ਦੇਖੋ ਜੀ, ਸੰਗਤ ਚਿਲੀਏ ਕੱਟਣ ਲੱਗ ਗਈ, ਚਿਲੀਏ ਦੀ ਮਰਿਆਦਾ ਨਹੀਂ ਹੈਗੀ ਤੇ ਬਈ ਮਹਾਰਾਜ ਜੀ ਕਿਰਪਾ ਵੀ ਕਰੀ ਜਾ ਰਹੇ ਨੇ, ਗੱਲ ਕੀ ਹੈ ਵੀ ਚਿਲੀਆ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਰੱਬ ਨੂੰ ਮਤਲਬ ਬੰਨਣ ਵਾਲਾ ਕੰਮ ਹੈ, ਬਈ ਸਾਡਾ ਕੰਮ ਕਰ ਰੱਬਾ। ਮਹਾਂਪੁਰਖ ਕਹਿੰਦੇ ਕੋਈ ਨਹੀਂ, ਅਸੀਂ ਮਹਾਰਾਜ ਨੂੰ ਬੇਨਤੀ ਕਰਾਂਗੇ ਤੇ ਜਵਾਬ ਜੋ ਵੀ ਆਊਗਾ ਫਿਰ ਦੱਸਾਂਗੇ। ਫਿਰ ਮਹਾਰਾਜ ਜੀ ਨੂੰ ਬੇਨਤੀ ਕੀਤੀ ਗਈ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਤੇ ਮਹਾਰਾਜ ਜੀ ਚਿਲੀਆ ਕੱਟਦੇ ਨੇ, ਇੱਕ ਤਰ੍ਹਾਂ ਨਾਲ ਇਹ ਹਠ ਹੈ। ਤੇ ਇੱਕ ਤਾਂ ਹੁੰਦਾ ਸਹਿਜ ਸੁਭਾਏ ਚਿਲੀਆ ਕੱਟਣਾ, ਚਲੋ ਸਰਬੱਤ ਦੇ ਭਲੇ ਲਈ ਜਾਂ ਪ੍ਰਮਾਤਮਾ ਦੀ ਬੰਦਗੀ ਲਈ ਬੰਨ ਕੇ ਭਜਨ ਕਰਨਾ। ਇੱਕ ਹੁੰਦਾ ਕਿਸੇ ਹਠ ਦੇ ਲਈ, ਮਹਾਰਾਜ ਮੈਨੂੰ ਚੀਜ਼ ਦਿਓ, ਉਹ ਅਲੱਗ ਚੀਜ਼ ਹੈ।
ਜਦੋਂ ਮਹਾਰਾਜ ਜੀ ਨੂੰ ਬੇਨਤੀ ਕੀਤੀ ਗਈ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਬਖਸ਼ਿਸ਼ ਕੀਤਾ ਵੀ ਭਾਈ ਦੇਖੋ, ਕੋਈ ਗੱਲ ਨਹੀਂ, ਹੁਣ ਜੇ ਇਹ ਕਰਦੇ ਆ, ਜੇ ਅਸੀਂ ਇਹਨਾਂ ਨੂੰ ਵਸਤੂ ਨਹੀਂ ਦਿੰਦੇ ਨਾ, ਫਿਰ ਸਿਆਣਿਆਂ ਕੋਲ ਜਾ ਵੜਦੇ ਆ, ਫਿਰ ਇਹਨਾਂ ਦਾ ਜਨਮ ਹੀ ਨਰਕਾਂ ਨੂੰ ਚਲਿਆ ਜਾਂਦਾ ਹੈ। ਫਿਰ ਵੀ ਕਮ ਸੇ ਕਮ ਚਲੋ ਗੁਰਬਾਣੀ ਤਾਂ ਪੜ੍ਹਦੇ ਆ। ਸੋ ਇਸ ਤਰ੍ਹਾਂ ਮਤਲਬ ਗੁਰਬਾਣੀ ਜਿਹੜੀ ਹੈ ਨਾ, ਇਹੀ ਸਾਰਾ ਕੁਝ ਹੈ, ਗੁਰਬਾਣੀ ਹੀ ਆਪਾਂ ਨੂੰ ਸਾਰਾ ਕੁਝ ਦਿੰਦੀ ਹੈ। ਚੌਪਹਿਰਾ ਸਾਹਿਬ ਜਿਹੜੇ ਕੱਟਦੇ ਨੇ, ਚੜ੍ਹਦੀ ਕਲਾ ਦੇ ਵਿੱਚ ਕੱਟੋ। ਬਾਬਾ ਦੀਪ ਸਿੰਘ ਸਾਹਿਬ ਤੇ ਹੋਰ ਸਮੂਹ ਸ਼ਹੀਦ ਤੁਹਾਡੇ ਤੇ ਕਿਰਪਾ ਕਰਨਗੇ। ਤੁਸੀਂ ਘਰੇ ਕੱਟੋ, ਤੁਸੀਂ ਗੁਰਦੁਆਰਾ ਸਾਹਿਬ ਜਾ ਕੇ, ਜਿੱਥੇ ਕਿਤੇ ਵੀ ਚੱਲਦਾ ਹੈ, ਜਿਵੇਂ ਵੀ ਤੁਸੀਂ ਬੰਦਗੀ ਨਾਲ ਜੁੜਨਾ ਹੈ, ਤੁਸੀਂ ਨਿਤਨੇਮ ਸਿਮਰਨ ਨਾਲ ਜੁੜਨਾ ਹੈ। ਜਿਹੜੇ ਕੋਈ ਇਹਦਾ ਵਿਰੋਧ ਕਰਦੇ ਨੇ, ਉਹਨਾਂ ਨੂੰ ਕਰੀ ਜਾਣ ਦਿਓ, ਉਹਨਾਂ ਦਾ ਕੰਮ ਹੀ ਇਹ ਹੈ। ਉਹਨਾਂ ਨੂੰ ਹਰ ਗੱਲ ਦੇ ਨਾਲ ਹੀ ਪ੍ਰੋਬਲਮ ਹੈ। ਉਹਨੂੰ ਉਹਨਾਂ ਨੂੰ ਤਾਂ ਇਸ ਗੱਲ ਦੇ ਨਾਲ ਵੀ ਪ੍ਰੋਬਲਮ ਹੈ, ਜਦੋਂ ਕੋਈ ਮੱਥਾ ਟੇਕਦਾ ਹੈ ਨਾ ਮਹਾਰਾਜ ਨੂੰ, ਵੀ ਲਗਾਤਾਰ ਕੋਈ ਪੰਜ ਮਿੰਟ ਮੱਥਾ ਟੇਕੀ ਜਾਂਦਾ, ਵੀ ਇੰਨਾ ਟਾਈਮ ਟੇਕਣ ਦੀ ਕੀ ਲੋੜ ਹੈ, ਬਸ ਐਂ ਕਰਕੇ ਸਿਰ ਚੱਕ ਲਓ ਫਟਾਫਟ। ਇਹ ਤਾਂ ਇੰਨੇ ਜ਼ਿਆਦਾ ਨਿਸ਼ਰਦਕ ਨੇ, ਇਹਨਾਂ ਦੇ ਲਈ ਮਹਾਰਾਜ ਜੀ ਕੇਵਲ ਅੱਖਰ ਨੇ, ਇਹਨਾਂ ਦੇ ਲਈ ਮਹਾਰਾਜ ਜੀ ਰੱਬ ਨਹੀਂ ਹੈਗੇ, ਕਿਉਂਕਿ ਸਿੱਖੀ ਸ਼ਰਧਾ ਦੀ ਹੈ। ਆਏਂ ਤਾਂ ਹੁਣ ਰੱਬ ਕਿਹੜਾ ਦਿਖਦਾ, ਆਪਾਂ ਕਹਿ ਦਈਏ ਵੀ ਰੱਬ ਤਾਂ ਹੈ ਨਹੀਂ, ਅਸੀਂ ਕਿਉਂ ਕਿਰਪਾਨਾਂ ਪਾ ਲਈਆਂ ਐਵੇਂ, ਅਸੀਂ ਵੀ ਬਾਕੀਆਂ ਵਰਗੇ ਹੋ ਜਾਈਏ, ਸਾਨੂੰ ਕੀ ਲੋੜ ਹੈ। ਹੁਣ ਅਸੀਂ ਤਾਂ ਇੱਧਰ ਵੈਸਟਰਨ ਕੰਟਰੀਜ਼ 'ਚ ਰਹਿੰਦੇ ਹਾਂ, ਅਸੀਂ ਤਾਂ ਬਿਲਕੁਲ ਹੀ ਫਿਰ ਕਹਿ ਦਈਏ ਵੀ ਨਹੀਂ, ਨਹੀਂ ਵੀ ਇਹ ਜ਼ਿਆਦਾ ਸਿਆਣੇ ਨੇ, ਇਸ ਤਰ੍ਹਾਂ ਨਹੀਂ ਹੁੰਦਾ। ਜਿਹੜੀ ਸ਼ਰਧਾ ਹੈ ਨਾ, ਉਹੀ ਤੁਹਾਨੂੰ ਸਤਿਗੁਰੂ ਨਾਲ ਜੋੜਦੀ ਹੈ, ਹੌਲੀ ਹੌਲੀ ਤੁਹਾਨੂੰ ਉੱਚਾ ਚੱਕਦੀ ਹੈ। ਸੋ ਜਿਸ ਤਰ੍ਹਾਂ ਵੀ ਚੌਪਹਿਰਾ ਸਾਹਿਬ ਦੀ ਮਰਿਆਦਾ ਚੱਲ ਰਹੀ ਹੈ ਨਾ, ਤੁਸੀਂ ਇਹ 'ਚ ਲੱਗੇ ਰਹੋ, ਇਹਨੂੰ ਚੜ੍ਹਦੀ ਕਲਾ 'ਚ ਕਰੋ ਤੇ ਵਿਸ਼ਵਾਸ ਨਾਲ ਕਰਨਾ ਹੈ। ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੈ। ਕਈ ਨਾ ਚੁਪਹਿਰਾ ਸਾਹਿਬ ਵੀ ਕੱਟ ਹਟਦੇ ਨੇ, ਇਹ ਹਾਂ ਮੇਰੀ ਜ਼ਰੂਰੀ ਬੇਨਤੀ ਹੈ, ਉਹਨਾਂ ਦਾ ਕਾਰਜ ਨਹੀਂ ਹੁੰਦਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਭਾਈ, ਉਹ ਕਾਰਜ ਤੁਹਾਡੇ ਵਾਸਤੇ ਨੁਕਸਾਨਦੇਹ ਹੈ ਹਲੇ। ਇਹਦਾ ਮਤਲਬ ਹੋਰ ਬੰਦਗੀ ਕਰੀ ਚੱਲੋ, ਮਹਾਰਾਜ ਕੋਈ ਹੋਰ ਰਾਹ ਖੋਲ ਦੇਣਗੇ। ਸ਼ਹੀਦ ਗੁਰਮੁਖ ਰੂਹਾਂ, ਸ਼ਹੀਦ ਬਾਬਾ ਦੀਪ ਸਿੰਘ ਜੀ ਜਾਂ ਸ਼ਹੀਦ ਸਿੰਘ ਹੋਰ ਰਾਹ ਖੋਲ ਦੇਣਗੇ। ਸੋ ਗੁਰੂ ਪਿਆਰਿਓ, ਕਦੇ ਵੀ ਜਿਹੜਾ ਤੁਸੀਂ ਜਾਪ ਕਰਦੇ ਹੋ, ਜੇ ਹਲੇ ਉਹਦਾ ਫਲ ਪ੍ਰਾਪਤ ਨਹੀਂ ਹੋ ਰਿਹਾ, ਮਨ ਨਹੀਂ ਉਹ ਕਰ ਲਈਦਾ। ਅਸੀਂ ਵੀ ਪਹਿਲਾਂ ਵਾਲੇ ਟਾਈਮਾਂ 'ਚ ਕਈ ਜਾਪ ਕੀਤੇ, ਪਰ ਉਹਦਾ ਫਲ ਨਹੀਂ ਮਿਲਿਆ। ਉਹਦਾ ਕਾਰਨ ਬਾਅਦ 'ਚ ਜਾ ਕੇ ਪਤਾ ਲੱਗਿਆ ਵੀ ਉਹ ਇਹ ਕੰਮ ਸਾਡੇ ਵਾਸਤੇ ਸਹੀ ਨਹੀਂ ਸੀ, ਅਸੀਂ ਤਾਂ ਐਵੇਂ ਜ਼ੋਰ ਲਾਈ ਜਾ ਰਹੇ ਸੀ ਜਾਪ ਕਰ ਕਰਕੇ। ਕਿਉਂਕਿ ਸਾਨੂੰ ਇਹ ਹੁੰਦਾ ਵੀ ਮਹਾਰਾਜ ਦਸ ਰੁਪਏ ਦੇ ਦਿਓ, ਦਸ ਰੁਪਏ ਦੇ ਦਿਓ, ਪਰ ਰੱਬ ਕਹਿੰਦਾ ਹੁੰਦਾ ਦਸ ਨਹੀਂ, ਰੁਕ ਜਾ, ਹਲੇ ਤੈਨੂੰ ਵੱਧ ਦੇਣਾ, ਤੈਨੂੰ ਹਜ਼ਾਰਾਂ ਦੇਣੇ ਨੇ। ਮੈਂ ਇੱਕ ਉਦਾਹਰਨ ਦੇ ਰਿਹਾ ਆਪ ਜੀ ਨੂੰ। ਸੋ ਜਦੋਂ ਕੋਈ ਕਾਰਜ ਨਹੀਂ ਹੋ ਰਿਹਾ ਨਾ, ਇਹਦਾ ਮਤਲਬ ਹਲੇ ਰੱਬ ਦੀ ਕੁਝ ਹੋਰ ਇੱਛਾ ਹੈ, ਉਹ ਤੁਹਾਨੂੰ ਕੁਝ ਜ਼ਿਆਦਾ ਦੇਣਾ ਚਾਹੁੰਦਾ, ਚੰਗਾ ਦੇਣਾ ਚਾਹੁੰਦਾ ਹੈ। ਤੇ ਜੇ ਕਾਰਜ ਹੋ ਗਿਆ ਫਿਰ ਤਾਂ ਚਲੋ ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ। ਸੋ ਇਸ ਕਰਕੇ ਚੌਪਹਿਰਾ ਸਾਹਿਬ ਚੜ੍ਹਦੀ ਕਲਾ 'ਚ ਕੱਟਿਆ ਕਰੋ, ਠੀਕ ਹੈ। ਜਿਹੜੇ ਵੀ ਚੁਪਹਿਰਾ ਸਾਹਿਬ ਕੱਟਦੇ ਨੇ, ਮਹਾਂਪੁਰਖ ਬ੍ਰਹਮ ਗਿਆਨੀ ਨੇ, ਸ਼ਹੀਦ ਬਾਬਾ ਦੀਪ ਸਿੰਘ ਜੀ ਬਹੁਤ ਜ਼ਿਆਦੇ ਵੱਡੇ ਨੇ, ਨਿਮਰਤਾ ਵੀ ਬਹੁਤ ਹੈ ਉਹਨਾਂ ਵਿੱਚ, ਬਲ ਵੀ ਹੈ ਸਾਰਾ, ਕਿਉਂਕਿ ਸ਼ਹੀਦ ਨੇ, ਸ਼ਹੀਦਾਂ ਕੋਲੇ ਪੂਰੀ ਫੁੱਲ ਪਾਵਰ ਹੁੰਦੀ ਹੈ, ਪੂਰੀ ਫੁੱਲ ਪਾਵਰ ਹੁੰਦੀ ਹੈ। ਹੁਣ ਇਸ ਪਾਵਰ ਦਾ ਵਰਣਨ ਨਹੀਂ ਕੀਤਾ ਜਾ ਸਕਦਾ, ਠੀਕ ਹੈ ਨਾ।
ਇਹਦਾ ਵਰਣਨ ਤਾਂ ਕੋਈ ਕਰ ਹੀ ਨਹੀਂ ਸਕਦਾ, ਕਿਉਂਕਿ ਜਿਹੜਾ ਸ਼ਹੀਦ ਹੋ ਗਿਆ ਨਾ, ਉਹਨੇ ਆਪਾ ਵਾਰ ਦਿੱਤਾ ਗੁਰੂ ਮਹਾਰਾਜ ਤੋਂ, ਸਤਿਗੁਰੂ ਦਾ ਹੀ ਰੂਪ ਹੋ ਗਿਆ। ਜਿਹੜੇ ਸ਼ਹੀਦ ਹੁੰਦੇ ਨੇ ਤੇ ਬ੍ਰਹਮ ਗਿਆਨੀ ਹੁੰਦੇ ਨੇ, ਇਹ ਗੁਰੂ ਸਾਹਿਬ ਦਾ ਹੀ ਰੂਪ ਹੋ ਜਾਂਦੇ ਨੇ, ਹਨਾ। ਹਰ ਹਰ ਜਨ ਦੁਈ ਏਕ ਹੈ ਬੇ ਵਿਚਾਰ ਕਿਛ ਨਾਹੀ, ਜਲ ਤੇ ਉਪਜਤ ਰੰਗ ਜੋ ਜਲ ਹੀ ਬਿਖੇ ਸਮਾ, ਹਨਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਰਵਿਦਾਸ ਜੀ ਨੇ ਗੁਰਬਾਣੀ 'ਚ ਵੀ ਕਹਿ ਦਿੱਤਾ ਹੈ, ਹਨਾ। ਸੋ ਇਸ ਤਰ੍ਹਾਂ ਇਹ ਇੱਕ ਰੂਪ ਹੋ ਜਾਂਦੇ ਨੇ, ਪੂਰੀ ਫੁੱਲ ਪਾਵਰ ਹੁੰਦੀ ਹੈ ਇਹਨਾਂ ਕੋਲੇ। ਤਾਂ ਆਪਣੇ ਵਿਸ਼ਵਾ ਤੁਹਾਡੇ ਹਿਰਦੇ 'ਚ ਪ੍ਰੇਮ ਹੋਣਾ ਚਾਹੀਦਾ, ਸ਼ਹੀਦ ਤਾਂ ਦੌੜੇ ਚਲੇ ਆਉਂਦੇ ਨੇ। ਕਈ ਮੈਨੂੰ ਪੁੱਛਦੇ ਨੇ ਜੀ ਸ਼ਹੀਦਾਂ ਦੇ ਦਰਸ਼ਨ ਕਿਵੇਂ ਹੋਣਗੇ? ਮੈਂ ਕਿਹਾ ਸ਼ਹੀਦ ਕਿਸੇ ਦੇ ਨਾ ਉਹ ਮੁਹਤਾਜ ਨਹੀਂ ਹੁੰਦੇ ਵੀ ਅਸੀਂ ਇਹਨੂੰ ਹੀ ਦਰਸ਼ਨ ਦੇਣੇ ਨੇ, ਨਹੀਂ। ਤੁਹਾਡੇ ਅੰਦਰ ਜਦੋਂ ਪ੍ਰੇਮ ਹੋਊ, ਇਹਨਾਂ ਨੇ ਖਿੱਚੇ ਚਲੇ ਆਉਣਾ ਹੈ। ਪ੍ਰੇਮ ਹੋਵੇ ਕਿਵੇਂ? ਤੁਸੀਂ ਬਾਣੀ ਵੱਧ ਤੋਂ ਵੱਧ ਪੜ੍ਹੋ, ਇਹ ਤਾਂ ਆ ਜਾਂਦੇ ਨੇ, ਠੀਕ ਹੈ ਨਾ, ਤਾਂ ਦਿਖਦੇ ਵੀ ਨੇ। ਮੈਨੂੰ ਤਾਂ ਮੂਰਖ ਨੂੰ ਚਲੋ ਨਹੀਂ, ਪਰ ਇਹ ਦਿਖਦੇ ਨੇ ਸਾਰਾ ਕੁਝ, ਹਨਾ। ਸ਼ਹੀਦ ਤਾਂ ਬਿਲਕੁਲ ਸਾਹਮਣੇ ਆ ਜਾਂਦੇ ਨੇ, ਤਾਂ ਤੁਹਾਨੂੰ ਤੁਹਾਡੀ ਬਿਲਕੁਲ ਰੱਖਿਆ ਵੀ ਕਰਨਗੇ, ਸਾਰਾ ਕੁਝ ਕਰਨਗੇ। ਜਿਹੜੇ ਕਿੰਤੂ ਪਰੰਤੂ ਕਰਦੇ ਆ ਵਿਚਾਰੇ, ਉਹਨਾਂ ਨੂੰ ਮੈਂ ਤਾਂ ਕਦੇ ਕਦੇ ਸੋਚਦਾ ਹੁੰਦਾ ਵੀ ਮਹਾਰਾਜ ਜੀ ਵੀ ਇਹ ਵਿਚਾਰੇ ਕਿਹੜੀ ਦੁਨੀਆ 'ਚ ਰਹਿੰਦੇ ਨੇ, ਇਹਨਾਂ ਨੂੰ ਕੁਝ ਵੀ ਨਹੀਂ ਦੀਂਦਾ ਸੱਚੇ ਪਾਤਸ਼ਾਹ। ਤੇ ਕਈ ਕਹਿੰਦੇ ਨੇ ਵੀ ਦੁਨੀਆ ਤੇ ਇੰਨਾ ਦੁੱਖ ਆ ਗਿਆ ਹੈ, ਹੁਣ ਮਹਾਰਾਜ ਜੀ ਕਿਉਂ ਨਹੀਂ ਬਚਾਉਂਦੇ, ਸ਼ਹੀਦ ਕਿਉਂ ਨਹੀਂ ਬਚਾਉਂਦੇ? ਸ਼ਹੀਦ ਨਾਮ ਜਪਣ ਵਾਲਿਆਂ ਦੀ ਰੱਖਿਆ ਕਰਦੇ ਨੇ, ਠੀਕ ਹੈ, ਕਰਦੇ ਨੇ, ਪ੍ਰਤੱਖ ਤੌਰ ਤੇ ਕਰਦੇ ਨੇ। ਕਹਿੰਦੇ ਜਿਹੜੇ ਨਾਮ ਜਪਦੇ ਉਹਨਾਂ ਤੇ ਵੀ ਦੁੱਖ ਕਿਉਂ ਆ ਜਾਂਦੇ ਨੇ? ਕਿਉਂਕਿ ਕਰਮਾਂ ਦਾ ਜਿਹੜਾ ਲੇਖਾ ਹੈ ਨਾ, ਮਹਾਰਾਜ ਨਿਬੇੜ ਰਹੇ ਨੇ। ਬਿਨ ਕਰਮਾਂ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੇ। ਗੱਲ ਇਹ ਹੈ ਵੀ ਕਰਮ ਜਿਹੜਾ ਸਾਡਾ ਬਹੁਤ ਜ਼ਿਆਦਾ ਸਾਡੇ ਸੱਟ ਲੱਗਣੀ ਹੈ, ਸੂਲ ਹੀ ਦਾ ਸੂਲ ਬਣਾ ਕੇ ਮਹਾਰਾਜ ਕੱਟ ਦਿੰਦੇ ਨੇ। ਹੁਣ ਜੇ ਆਪਾਂ ਕਹਿ ਦਈਏ ਵੀ ਬਿਲਕੁਲ ਹੀ ਸਾਫ਼ ਹੀ ਕਰ ਦੇਣ, ਕੱਲ੍ਹ ਫਿਰ ਸਾਰੀਆਂ ਰੂਹਾਂ ਇਹੀ ਕਹਿਣਗੀਆਂ ਵੀ ਮਹਾਰਾਜ ਜੀ ਤੁਸੀਂ ਉਹਨਾਂ ਦਾ ਕੀਤਾ ਹੀ ਸਾਡਾ ਵੀ ਕਰੋ। ਸੋ ਇਹ ਨਹੀਂ ਹੁੰਦਾ, ਗੁਰੂ ਦੀ ਮਰਜ਼ੀ ਹੁੰਦੀ, ਗੁਰੂ ਕਿਸੇ ਦੇ ਅਧੀਨ ਨਹੀਂ ਹੈ, ਸ਼ਹੀਦ ਕਿਸੇ ਦੇ ਅਧੀਨ ਨਹੀਂ ਹੈ ਵੀ ਜੇ ਉਹਨਾਂ ਤੇ ਕੋਈ ਕਿੰਤੂ ਕਰੂਗਾ ਤਾਂ ਸਾਹਮਣੇ ਆ ਕੇ ਖੜ ਜਾਣਗੇ, ਹਾਂ ਅਸੀਂ ਹੈਗੇ ਆ, ਦੱਸ ਕੀ ਕਰਨਾ। ਇਸ ਤਰ੍ਹਾਂ ਨਹੀਂ। ਉਹ ਕਹਿੰਦੇ ਮੂਰਖਾ ਤੂੰ ਤਾਂ ਜਾਣਾ ਹੀ ਨਰਕਾਂ ਨੂੰ ਹੈ, ਤੇਰੇ ਵਰਗੇ ਪਹਿਲਾਂ ਹੀ ਉੱਥੇ ਬਹੁਤ ਪਏ ਨੇ ਜਿਹੜੇ ਸ਼ਹੀਦਾਂ ਤੇ ਕਿੰਤੂ ਕਰਦੇ ਨੇ ਨਾ। ਕਈ ਬਾਬਾ ਦੀਪ ਸਿੰਘ ਦੇ ਵੀ ਕੁਰ ਕਿੰਤੂ ਕਰਦੇ ਨੇ। ਇੱਕ ਹੈਗਾ ਉਹ ਕਹਿੰਦਾ ਬਹੁਤ ਸੀਸ ਨਹੀਂ ਕੱਟਿਆ ਗਿਆ, ਫਿਰ ਬਾਬਾ ਦੀਪ ਸਿੰਘ ਨੇ ਸੀਸ ਕੱਟਣ ਹੀ ਕਿਉਂ ਦਿੱਤਾ ਬਈ ਜੇ ਹੱਥ ਤੇ ਹੀ ਚੱਕਣਾ ਸੀਗਾ। ਫਿਰ ਤੁਹਾਡੇ ਵਰਗਿਆਂ ਨੂੰ ਫਿਰ ਪਤਾ ਕਿਵੇਂ ਲੱਗਣਾ ਸੀ ਵੀ ਤਾਕਤ ਕੀ ਹੁੰਦੀ ਸ਼ਹੀਦਾਂ ਦੀ, ਜੇ ਸੀਸ ਕੱਟਣ ਹੀ ਨਾ ਦਿੰਦੇ ਉਹ। ਫਿਰ ਇਹਦਾ ਮਤਲਬ ਭਾਈ ਮਨੀ ਸਿੰਘ ਦਾ ਬੰਦ ਬੰਦ ਵੀ ਇਹ ਤਾਂ ਬਹੁਤ ਕੁਝ ਕਹਿਣ ਵਾਲੇ ਹੁੰਦੇ, ਤੁਹਾਡੀ ਸ਼ਰਧਾ ਨੇ ਇੱਥੇ ਖੜਨਾ। ਸ਼ਹੀਦ ਜਦੋਂ ਸਾਹਮਣੇ ਆਉਂਦੇ ਨੇ ਨਾ, ਫਿਰ ਪਤਾ ਲੱਗਦਾ ਵੀ ਹਾਂ ਐਡੀਆਂ ਗੁਰਮੁਖ ਰੂਹਾਂ ਧਰਤੀ ਤੇ ਇਹਨਾਂ ਕਰਕੇ ਤੇ ਸਾਰਾ ਕੁਝ ਬਚਿਆ ਹੋਇਆ ਹੈ। ਉੱਥੇ ਆਰਮੀ ਦੇ ਵਿੱਚ ਇੱਕ ਬਾਬਾ ਹਰਭਜਨ ਸਿੰਘ ਜੀ ਹੋਏ ਨੇ, ਨਿਤਨੇਮ ਕਰਦੇ ਸੀ, ਉਹਨਾਂ ਦੇ ਉੱਤੇ ਬਰਫ਼ ਦੀ ਢਿੱਗ ਡਿੱਗ ਡਿੱਗ ਪਈ ਸੀ ਤੇ ਉਹ ਉੱਥੇ ਚੜ੍ਹਾਈ ਕਰ ਗਏ, ਸ਼ਹੀਦ ਹੋ ਗਏ ਸੀ। ਕਹਿਣ ਦਾ ਮਤਲਬ ਕਿਉਂਕਿ ਉਹਨਾਂ ਨੂੰ ਦੇਖੋ ਫੌਜ ਕਿੱਡੀ ਵੱਡੀ ਹੈ, ਹਿੰਦੁਸਤਾਨ ਦੀ ਫੌਜ ਕਿੱਡੀ ਵੱਡੀ ਹੈ, ਫੌਜ 'ਚ ਕਿੱਡੇ ਪੜ੍ਹੇ ਲਿਖੇ ਅਫਸਰ ਹੁੰਦੇ ਨੇ। ਉਹਨਾਂ ਨੇ ਉਹਨਾਂ ਨੂੰ ਬਿਲਕੁਲ ਨੌਕਰੀ ਤੇ ਰੱਖਿਆ, ਉਹਨਾਂ ਦੇ ਰੈਂਕ ਵੀ ਲੱਗੇ, ਪੈਨਸ਼ਨ ਵੀ, ਅੱਜ ਵੀ ਉਹਨਾਂ ਦਾ ਪਰਿਵਾਰ ਹੈ, ਸਾਰਾ ਕੁਝ ਹੈਗਾ, ਮਤਲਬ ਘਰ ਪਰਿਵਾਰ। ਹੁਣ ਮੈਨੂੰ ਜਗ੍ਹਾ ਨਹੀਂ ਪਤਾ, ਤੁਸੀਂ ਨੈਟ ਤੇ ਕੱਢ ਕੇ ਦੇਖ ਲਿਓ। ਉਹਨਾਂ ਨੇ ਡਿਊਟੀ ਕੀਤੀ। ਚਾਈਨਾ ਵਾਲੇ ਕਹਿੰਦੇ ਹੁੰਦੇ ਸੀਗੇ, ਜਿਵੇਂ ਫੌਜ ਦੱਸਦੀ ਹੈ, ਸਾਡੇ ਪਿਤਾ ਜੀ ਵੀ ਫੌਜ ਦੇ ਵਿੱਚ ਅਫਸਰ ਰਹੇ ਨੇ, ਉਹਨਾਂ ਨੇ ਵੀ ਉਸ ਜਗ੍ਹਾ ਤੇ ਡਿਊਟੀਆਂ ਕੀਤੀਆਂ। ਉਹਨਾਂ ਨੇ ਦੱਸਿਆ ਵੀ ਹਾਂ ਵਾਕਈ ਉੱਥੇ ਉਹ ਡਿਊਟੀ ਕਰਦੇ ਰਹੇ ਨੇ, ਹੁਣ ਵੀ ਕਰਦੇ ਨੇ ਉਹ। ਉੱਥੇ ਉਹਨਾਂ ਦਾ ਸਥਾਨ ਵੀ ਚਲੋ ਉਹਨਾਂ ਨੇ ਬਣਾ ਦਿੱਤਾ। ਵੈਸੇ ਤਾਂ ਚਲੋ ਇਹਦੇ ਬਾਰੇ ਹੁਣ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਸ਼ਹੀਦ ਸਥਾਨਾਂ ਦੇ ਮੁਹਤਾਜ ਨਹੀਂ ਹੁੰਦੇ, ਸ਼ਹੀਦ ਤਾਂ ਗੁਰੂ ਦੇ ਚਰਨਾਂ ਦੇ ਭੌਰੇ ਹੁੰਦੇ ਨੇ। ਸੋ ਜਿਹੜੇ ਕਹਿੰਦੇ ਹੁੰਦੇ ਨਹੀਂ, ਹੁਣ ਉੱਥੇ ਜਾ ਕੇ ਦੇਖੋ ਨਾ, ਬਾਰਡਰਾਂ ਤੇ ਵੀ ਹੈਗੇ ਨੇ ਸ਼ਹੀਦ ਤਾਂ, ਕਿਹੜੀਆਂ ਗੱਲਾਂ ਕਰਦੇ ਹੋ, ਕਿੱਥੇ ਨਹੀਂ ਹੈਗੇ ਸ਼ਹੀਦ? ਉਹ ਨਾਮ ਜਪਣ ਵਾਲਿਆਂ ਦੀ ਸਹਾਇਤਾ ਕਰਦੇ ਆ। ਸਿਮਰਨ ਕਰਕੇ ਦੇਖੋ, ਬੰਦਗੀ ਪ੍ਰੇਮ ਨਾਲ ਕਰਕੇ ਦੇਖੋ। ਇਹ ਜਿਹੜੇ ਨਕਲੀ ਹੈਗੇ ਨੇ ਨਾ, ਜਿਹੜੇ ਤੁਹਾਨੂੰ ਸ਼ਹੀਦਾਂ ਤੋਂ ਸਾਰੀ ਮਰਿਆਦਾ ਤੋਂ ਤੋੜਦੇ ਆ, ਇਹ ਤਾਂ ਨਿਤਨੇਮ ਵੀ ਨਹੀਂ ਕਰਦੇ, ਇਹ ਤਾਂ ਜਪਜੀ ਸਾਹਿਬ ਵੀ ਨਹੀਂ ਪੜ੍ਹਦੇ, ਇਹ ਤਾਂ ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਵੀ ਨਹੀਂ ਕਰਦੇ। ਇਹ ਤਾਂ ਬਸ ਜਿਹੜੇ ਸ਼ਾਰਟਕਟ ਵਾਲੇ ਨੇ ਨਾ, ਜਿਹੜੇ ਕਹਿੰਦੇ ਸਾਨੂੰ ਸਿਮਰਨ ਨਾ ਕਰਨਾ ਪਵੇ, ਨਿਤਨੇਮ ਨਾ ਕਰਨਾ ਪਵੇ, ਉਹ ਇਹਨਾਂ ਨੂੰ ਸੁਣਦੇ ਆ। ਉਹ ਕਹਿੰਦੇ ਹਾਂ ਬਸ ਇਹ ਸਾਡੇ ਲਈ ਬਿਲਕੁਲ ਠੀਕ ਨੇ। ਇਹਨਾਂ ਦੇ ਮਸਤਕ ਤੇ ਮਾੜਾ ਲੇਖ ਹੈ ਵੀ ਇਹਨਾਂ ਦੇ ਮਸਤਕ ਤੇ ਬੰਦਗੀ ਨਹੀਂ ਹੈ। ਮਹਾਰਾਜ ਗੁਰਬਾਣੀ ਕਹਿੰਦੇ ਬੰਦਾ ਸੋ ਜੋ ਬੰਦਗੀ ਗਹਿ, ਹਨਾ? ਬੰਦਾ ਉਹ ਹੈ ਜਿਹੜਾ ਬੰਦਗੀ ਕਰੇ, ਜਿਹੜਾ ਸਿਮਰਨ ਕਰੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਕੇ। ਹੁਣ ਸਿਮਰਨ ਕਰਨਾ ਕਿਵੇਂ ਆ? ਨਾਮ ਦੇ ਦੁਆਰਾ ਕਰੋਗੇ। ਇਸ ਕਰਕੇ ਚੌਪਹਿਰਾ ਸਾਹਿਬ ਜਿਹੜੀ ਬੰਦਗੀ ਕਰਦੇ ਹੋ, ਸਿਮਰਨ ਕਰਦੇ ਹੋ, ਲੱਗੇ ਰਹੋ। ਇਹਨਾਂ ਮੈਂ ਚੜ੍ਹਦੀ ਕਲਾ ਤੁਹਾਡੇ ਕਾਰਜ ਕਰਨਗੇ ਮੇਰੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।